ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਜਿੰਨੇ ਤੁਸੀਂ ਆਪਣੀ ਆਹ ਵੀਡੀਓ ਦੇਖ ਰਹੇ ਹੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਇੱਕ ਵਾਰ ਫਿਰ ਤੋਂ ਤੁਹਾਡੇ ਆਪਦੇ ਆਪਣੇ ਚੈਨਲ 'ਚ। ਤੇ ਬਹੁਤ ਸਾਰੀਆਂ ਗੱਡੀਆਂ ਤੇ ਮਸ਼ੀਨਰੀਆਂ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਤੁਹਾਨੂੰ ਪਤਾ ਹੀ ਆ, ਆਪਾਂ ਹਰ ਰੋਜ਼ ਹਰ ਏਰੀਆ 'ਚ ਮਸ਼ੀਨਰੀਆਂ ਲੈ ਕੇ ਆਉਂਦੇ ਰਹਿੰਦੇ ਹਾਂ, ਗੱਡੀਆਂ ਲੈ ਕੇ ਆਉਂਦੇ ਰਹਿੰਦੇ ਹਾਂ। ਤੇ ਅੱਜ ਵੀ ਤੁਹਾਨੂੰ ਤੁਹਾਡੇ ਸ਼ਹਿਰ ਪਿੰਡ ਦੀਆਂ ਗੱਡੀਆਂ ਮਿਲ ਜਾਣਗੀਆਂ, ਲੋਕਲ ਘਰਾਂ 'ਚ ਖੜੀਆਂ ਹੋਈਆਂ। ਤੇ ਕੱਲੀ ਕੱਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, ਉੱਪਰ ਚਿੱਟੇ ਜਿਹੇ ਅੱਖਰਾਂ 'ਚ ਲਿਖਿਆ ਰਹਿੰਦਾ ਹੈ। ਜੇ ਕਿਸੇ ਨੇ ਐਡ ਕਰਵਾਉਣੀ ਹੈ ਕੋਠੀ ਦੀ, ਘਰ ਦੀ, ਮਕਾਨ ਦੀ, ਕੋਈ ਗੱਡੀ, ਮੋਟਰਸਾਈਕਲ, ਕੁਛ ਵੀ ਹੈ ਜੀ, ਪਿਕਅਪ, ਛੋਟਾ ਹਾਥੀ, ਆਪਣੇ ਕੋਲੇ ਭੇਜੋ, ਵੀਡੀਓ ਜਾਣਕਾਰੀ, ਫੋਟੋਆਂ, ਐਡ ਆਪਾਂ ਜਲਦੀ ਤੋਂ ਜਲਦੀ ਤੁਹਾਡੀ ਲਗਾ ਦੇਵਾਂਗੇ। ਤੇ ਪਹਿਲੀ ਗੱਡੀ ਦੀ ਆਪਾਂ ਗੱਲ ਕਰਦੇ ਹਾਂ, ਡਿਜ਼ਾਇਰ ਆਪਾਂ ਲੈ ਕੇ ਪਹੁੰਚੇ ਹਾਂ ਜੀ, ਰਾਜਸਥਾਨ ਨੰਬਰ ਆ, ਰਾਜਸਥਾਨ ਏਰੀਆ, ਰਾਜਸਥਾਨ ਤੇ ਪੰਜਾਬ ਦੇ ਹੱਦ ਦੇ ਉੱਪਰ ਗੱਡੀ ਖੜੀ ਆ ਤੇ ਮਾਡਲ 2013 ਤੇ ਗੱਡੀ ਦੀ ਕੰਡੀਸ਼ਨ ਆਲ ਓਕੇ ਹੈ। ਗੱਡੀ ਤੀਜੇ ਓਨਰ ਹੈ ਜੀ, ਮਾਲਕ ਨੇ ਵਧੀਆ ਸੰਭਾਲ ਕੇ ਰੱਖੀ ਹੈ। ਤੇ ਪਹਿਲਾਂ ਜਿੱਥੋਂ ਗੱਡੀਆਂ ਆਈਆਂ, ਪਹਿਲੇ ਓਨਰ ਤੋਂ, ਦੂਜੇ ਓਨਰ ਤੋਂ, ਉਹਨਾਂ ਨੇ ਵੀ ਗੱਡੀ ਪੂਰੀ ਸੰਭਾਲ ਕੇ ਰੱਖੀ ਹੈ। 3.5 ਲੱਖ ਰੁਪਏ ਡਿਮਾਂਡ ਇਹਨਾਂ ਨੇ ਰੱਖੀ ਹੈ। ਬਾਕੀ ਮਾਲਕ ਕਹਿੰਦੇ ਸੀਗੇ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ। ਗੰਗਾ ਨਗਰ ਇਹਨਾਂ ਦਾ ਏਰੀਆ ਤੇ ਇਹਨਾਂ ਦਾ ਪਿੰਡ ਹੈ ਪਤਲੀ, ਪਤਲੀ ਪਿੰਡ ਦੇ ਵਿੱਚ ਗੱਡੀ ਖੜੀ ਹੈ ਤੇ ਨਵੇਂ ਟਾਇਰ ਨੇ, ਚਾਰੋਂ ਟਾਇਰ ਬਿਲਕੁਲ ਨਵੇਂ ਫਰੈਸ਼ ਆਪਾਂ ਨੂੰ ਮਿਲ ਜਾਣਗੇ। ਹੁਣੇ ਮਾਲਕ ਨੇ ਪਵਾਏ ਆ, ਮਾਲਕ ਨਾਲ ਮੇਰੀ ਪੂਰੀ ਗੱਲ ਹੋਈ, ਉਹਨਾਂ ਨੇ ਦੱਸਿਆ ਸਾਰਾ ਕੁਝ। ਤੇ ਬੀਮਾ ਬਿਲਕੁਲ ਨਵਾਂ ਮਿਲ ਜੂਗਾ ਆਪਾਂ ਨੂੰ, ਫਰੈਸ਼ ਕਟਵਾਇਆ ਹੋਇਆ 1 ਸਾਲ ਦਾ। ਤੇ ਸਾਰਾ ਕੁਝ ਵਧੀਆ ਜੀ, ਟੋਟਲੀ ਕਾਗਜ਼ ਪੱਤਰ ਜਿੰਨੇ ਵੀ ਹੁੰਦੇ ਸਾਰੇ ਕੰਪਲੀਟ ਮਿਲ ਜਾਣਗੇ। ਗੱਡੀ ਵਧੀਆ ਸੋਹਣੀ ਸਾਫ ਸੁਥਰੀ। ਬਾਕੀ ਜਿਹੜੇ ਮਾਲਕ ਨੇ 8233235744, ਆਹ ਮਾਲਕ ਬਾਈ ਦਾ ਨੰਬਰ ਹੈ, ਮਾਲਕ ਨਾਲ ਗੱਲ ਆਪੇ ਕਰ ਲਿਓ। ਇੱਕ ਆਪਾਂ ਤੁਹਾਡੇ ਖਾਤਰ ਸਕੋਰਪੀਓ ਗੱਡੀ ਲੈ ਕੇ ਪਹੁੰਚੇ ਹਾਂ ਜੀ, 2011 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ 2,60,000 ਦੀ ਡਿਮਾਂਡ ਦੇ ਵਿੱਚ। ਗੱਡੀ ਖੜੀ ਹੈ ਪਟਿਆਲੇ ਏਰੀਆ 'ਚ, 85 ਤੋਂ 90 ਪੈਸੇ ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਮਿਲ ਜੂਗੀ। ਤੇ ਪਟਿਆਲੇ ਖੜੀ ਹੈ, 2,60,000 ਰੁਪਏ ਡਿਮਾਂਡ ਹੈ, ਲੈਸ ਵੈਸ ਹੋ ਜੂਗਾ। ਸਕੋਰਪੀਓ ਗੱਡੀ ਹੈ, ਬਿਲਕੁਲ ਵਧੀਆ ਆਪਾਂ ਨੂੰ ਮਿਲ ਜੂਗੀ, ਸਾਫ ਸੁਥਰੀ। ਤੇ ਮਾਲਕ ਕਹਿੰਦੇ ਆ ਵੀ ਰੇਟ ਮੌਕੇ ਤੇ ਕਰ ਲਾਂਗੇ, ਇੱਕ ਵਾਰੀ ਸਿਰਫ 260 ਡਿਮਾਂਡ ਹੈ। ਬਾਕੀ ਜੇ ਆਪਾਂ ਅੰਦਰੋਂ ਗੱਲ ਕਰੀਏ ਤਾਂ ਮਾਲਕ ਨੇ ਬਹੁਤ ਜ਼ਿਆਦਾ ਸੰਭਾਲ ਕੇ ਗੱਡੀ ਨੂੰ ਰੱਖਿਆ ਹੋਇਆ ਹੈ। ਅੰਦਰੋਂ ਪੂਰੀ ਆਪਾਂ ਨੂੰ ਵਧੀਆ ਮਿਲ ਜੂਗੀ, ਬਾਹਰੋਂ ਪੂਰੀ ਵਧੀਆ ਮਿਲ ਜੂਗੀ। ਬਾਕੀ ਤੁਹਾਡੇ ਸਾਹਮਣੇ ਹੈ ਜੀ ਫੋਟੋਆਂ, ਸਾਰਾ ਕੁਝ ਤੁਹਾਡੇ ਸਾਹਮਣੇ ਚੱਲ ਰਿਹਾ। ਪਟਿਆਲੇ ਖੜੀ ਹੈ ਗੱਡੀ, ਜੇ ਕਿਸੇ ਨੇ ਦੇਖਣੀ ਹੈ, ਕੋਈ ਖਰੀਦਣ ਦਾ ਹੈਗਾ ਜੀ ਚਾਹਵਾਨ ਤਾਂ ਪਟਿਆਲੇ ਜਾ ਕੇ ਦੇਖ ਲਿਓ। ਬਾਕੀ 11 ਮਾਡਲ ਹੈ, ਪਰ ਗੱਡੀ ਬਹੁਤ ਵਧੀਆ ਮਾਲਕ ਨੇ ਸੰਭਾਲ ਕੇ ਰੱਖੀ ਹੋਈ ਹੈ। ਤੇ ਨੰਬਰ ਬਾਈ ਦਾ ਜਿਨ੍ਹਾਂ ਦੀ ਗੱਡੀ ਹੈ 8872334221। ਗੱਲਬਾਤ ਜਿਹਨੇ ਵੀ ਕਰਨੀ ਹੈ, ਕਿਸੇ ਵੀ ਤਰ੍ਹਾਂ ਦੀ ਕਰਨੀ ਹੈ, ਤੁਸੀਂ ਆਪੇ ਕਰ ਲਿਓ।
ਸਵਿਫਟ LDI ਗੱਡੀ ਆਪਾਂ ਲੈ ਕੇ ਪਹੁੰਚੇ ਹਾਂ, ਮਤਲਬ ਕਿ LDI ਨਹੀਂ ਹੈਗੀ ਜੀ, ਆਹ ਪਹਿਲਾਂ LDI ਸੀਗੀ, ਇਹਨਾਂ ਨੇ ਕਨਵਰਟ ਕਰਵਾ ਕੇ LDI ਚੋਂ VDI ਚ ਕਰਵਾਤੀ ਸੀਗੀ ਤੇ ਹੁਣ ਆਹ VDI ਗੱਡੀ ਹੈ। 16 ਮਾਡਲ ਗੱਡੀ ਹੈ ਤੇ 415 ਡਿਮਾਂਡ ਦੇ ਵਿੱਚ ਆਪਣੇ ਕੋਲੇ ਗੱਡੀ ਪਹੁੰਚੀ ਹੈ। 16 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਫਿਰੋਜ਼ਪੁਰ ਗੱਡੀ ਖੜੀ ਹੈਗੀ ਤੇ ਟਾਇਰ ਆਪਾਂ ਨੂੰ 80 ਤੋਂ 85 ਪੈਸੇ ਮਿਲ ਜਾਣਗੇ। ਕਿਸੇ ਨੇ ਗੱਡੀ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਕੋਈ ਖਰੀਦਣ ਦਾ ਚਾਹਵਾਨ ਜੇਕਰ ਹੈਗਾ, ਕੋਈ ਜਾ ਕੇ ਦੇਖਣਾ ਚਾਹੁੰਦਾ, ਫਿਰੋਜ਼ਪੁਰ ਜਾ ਕੇ ਦੇਖ ਲਿਓ। 415 ਡਿਮਾਂਡ ਆ, ਲੈਸ ਬੈਸ ਹੋ ਜਾਊਗਾ। ਮੌਕੇ ਤੇ ਮਾਲਕ ਕਹਿੰਦੇ ਆ ਵੀ ਰੇਟ ਘਟਾ ਦਾਂਗੇ, ਇੱਕ ਵਾਰੀ ਸਿਰਫ ਡਿਮਾਂਡ ਹੈ 415। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ 9855596652 ਮਾਲਕ ਦਾ ਨੰਬਰ ਹੈ, ਮਾਲਕ ਨਾਲ ਗੱਲਬਾਤ ਤੁਸੀਂ ਆਪੇ ਕਰ ਲਿਓ। ਹੁਣ ਆਪਾਂ ਤੁਹਾਡੇ ਖਾਤਰ ਇੱਕ ਅਰਟੀਗਾ ਗੱਡੀ ਲੈ ਕੇ ਪਹੁੰਚੇ ਹਾਂ, 19 ਮਾਡਲ ਹੈ, 8 ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਕਿਸੇ ਨੇ ਜਾ ਕੇ ਦੇਖਣੀ ਹੈ, ਕਪੂਰਥਲਾ ਮਾਲਕ ਦਾ ਏਰੀਆ, ਜਾ ਕੇ ਦੇਖ ਲਿਓ। ਗੱਡੀ ਪੰਜਾਬ ਨੰਬਰ ਹੈ, ਨਵੇਂ ਟਾਇਰਾਂ 'ਚ, ਇੱਕ ਨੰਬਰ ਗੱਡੀ ਹੈ ਜੀ ਤੇ ਸਾਰੇ ਡਾਕੂਮੈਂਟਸ ਆਪਾਂ ਨੂੰ ਕੰਪਲੀਟ ਮਿਲ ਜਾਣਗੇ। ਕਿਸੇ ਨੇ ਦੇਖਣੀ ਹੈ ਗੱਡੀ, ਕਿਸੇ ਨੇ ਚਲਾ ਕੇ ਦੇਖਣੀ ਹੈ, ਜਾ ਕੇ ਦੇਖ ਲਿਓ, ਚਲਾ ਕੇ ਦੇਖਣੀ ਚਲਾ ਕੇ ਦੇਖ ਲਿਓ। 19 ਮਾਡਲ ਹੈ, ਕੰਡੀਸ਼ਨ ਆਲ ਓਕੇ ਹੈ, ਕੋਈ ਕਮੀ ਪੇਸ਼ੀ ਹੈ ਨਹੀਂ, ਬਾਕੀ ਨਵੇਂ ਟਾਇਰਾਂ 'ਚ ਹੈ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਚਲਾ ਕੇ ਦੇਖਣੇ ਚਲਾ ਕੇ ਦੇਖ ਸਕਦੇ ਹੋ। ਤੇ 8 ਲੱਖ ਰੁਪਈਆ ਇੱਕ ਵਾਰੀ ਡਿਮਾਂਡ ਹੈ, ਮਾਲਕ ਕਹਿੰਦੇ ਵੀ ਘਾਟਾ ਵਾਧਾ ਕਰ ਲਾਂਗੇ ਮੌਕੇ ਤੇ। ਨੰਬਰ 8195503928। ਕੋਈ ਵੀ ਗੱਲਬਾਤ ਕਰਨੀ ਹੈ ਜੀ ਕਿਸੇ ਵੀ ਤਰ੍ਹਾਂ ਦੀ, ਆਪੇ ਕਰ ਲਿਓ। ਤੇ ਅਰਟੀਗਾ ਗੱਡੀ ਤੁਸੀਂ ਦੇਖ ਲਈ, ਅੱਗੇ ਤੁਹਾਨੂੰ ਹੋਰ ਵੀ ਬਹੁਤ ਸਾਰੀਆਂ ਗੱਡੀਆਂ ਮਿਲ ਜਾਣਗੀਆਂ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਤੇ ਆਪਣੀਆਂ ਜਿਹੜੀਆਂ ਮਸ਼ੀਨਰੀਆਂ ਆਪਾਂ ਲੈ ਕੇ ਪਹੁੰਚੇ ਹਾਂ, ਗੱਡੀਆਂ ਲੈ ਕੇ ਪਹੁੰਚੇ ਹਾਂ, ਕਿਵੇਂ ਦੀਆਂ ਲੱਗ ਰਹੀਆਂ ਤੁਹਾਨੂੰ, ਤੁਸੀਂ ਜਰੂਰ ਦੱਸਿਓ ਮੈਨੂੰ ਕਮੈਂਟ ਕਰਕੇ। ਵੱਧ ਤੋਂ ਵੱਧ ਕਮੈਂਟ ਕਰਦੇ ਰਿਹਾ ਕਰੋ ਜੀ, ਕਿ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਹੈ, ਘਰ ਹੈ, ਮਕਾਨ ਹੈ, ਗੱਡੀ ਹੈ, ਮੋਟਰਸਾਈਕਲ ਹੈ, ਤੁਸੀਂ ਵੇਚਣਾ ਜੇਕਰ ਚਾਹੁੰਦੇ ਹੋ ਤਾਂ ਆਪਣੇ ਚੈਨਲ ਦਾ WhatsApp number ਉੱਪਰ ਹਮੇਸ਼ਾ ਲਿਖਿਆ ਰਹਿੰਦਾ, ਨੋਟ ਕਰ ਲਓ, 7719445360। ਜੇ ਕਿਸੇ ਨੇ ਐਡ ਕਰਵਾਉਣੀ ਹੈ ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਜਲਦੀ ਤੋਂ ਜਲਦੀ ਤੁਹਾਡੀ ਲਗਾ ਦਾਂਗੇ। ਬਾਕੀ ਵੀਡੀਓ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸਿਓ, ਲਾਈਕ ਸ਼ੇਅਰ ਲਾਜ਼ਮੀ ਕਰ ਦਿਓ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਜੀ ਚੈਨਲ ਤੇ, ਨੀਚੇ ਤੁਹਾਨੂੰ ਇੱਕ ਸਬਸਕ੍ਰਾਈਬ ਦਾ ਬਟਨ ਮਿਲੂਗਾ, ਜਰੂਰ ਚੈਨਲ ਨੂੰ ਸਬਸਕ੍ਰਾਈਬ ਲਾਜ਼ਮੀ ਕਰ ਦਿਓ ਤੇ ਵੱਧ ਤੋਂ ਵੱਧ ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ, ਵੱਧ ਤੋਂ ਵੱਧ ਵੀਡੀਓ ਨੂੰ ਲਾਈਕ, ਸ਼ੇਅਰ ਤੇ ਚੈਨਲ ਸਬਸਕ੍ਰਾਈਬ ਲਾਜ਼ਮੀ ਕਰ ਦਿਓ।
ਹੁਣ ਆਪਾਂ ਇੱਕ ਤੁਹਾਡੇ ਖਾਤਰ ਜਿਹੜੀ ਗੱਡੀ ਲੈ ਕੇ ਪਹੁੰਚੇ ਆ ਉਹ ਤੁਸੀਂ ਦੇਖੋ। ਸੈਂਟਰੋ ਆਪਾਂ ਲੈ ਕੇ ਪਹੁੰਚੇ ਹਾਂ ਜੀ ਤੇ ਗੱਡੀ ਦੀ ਕੰਡੀਸ਼ਨ ਵਧੀਆ ਹੈ, ਅੰਦਰੋਂ ਵੀ ਗੱਡੀ ਪੂਰੀ ਵਧੀਆ, ਨੁਕਸ ਕੋਈ ਨਹੀਂ। ਚਲਾ ਕੇ ਕਿਸੇ ਨੇ ਦੇਖਣੀ ਹੈ ਚਲਾ ਕੇ ਦੇਖ ਸਕਦੇ ਹੋ, ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ, ਕਿਸੇ ਨੇ ਟਰਾਈ ਲੈਣੀ ਹੈ ਟਰਾਈ ਲੈ ਕੇ ਦੇਖ ਲਿਓ। ਤੇ ਮਾਲਕ ਦਾ ਏਰੀਆ ਪਟਿਆਲਾ ਹੈ, 75,000 ਰੁਪਈਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਆ। 7 ਮਾਡਲ ਹੈ, 27 ਤੱਕ ਇਹਦੀ ਪਾਸਿੰਗ ਹੈ ਜੀ ਤੇ ਸੈਕਿੰਡ ਓਨਰ ਹੈ। 80 ਤੋਂ 85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਤੇ ਜਿਨ੍ਹਾਂ ਦੀ ਗੱਡੀ ਹੈ, ਜਿਹੜੇ ਮਾਲਕ ਨੇ, 86993 38838 ਆਹ ਮਾਲਕ ਦਾ ਨੰਬਰ ਹੈ, ਗੱਲਬਾਤ ਕਰ ਲਿਓ। ਹੁਣ ਤੁਸੀਂ ਇੱਕ innova ਗੱਡੀ ਦੇਖੋ ਜੀ, 2017 ਮਾਡਲ ਗੱਡੀ ਹੈ, 1 ਲੱਖ ਚੱਲੀ ਹੋਈ ਹੈ, 13 ਲੱਖ ਤੇ 20 ਹਜ਼ਾਰ ਰੁਪਿਆ ਡਿਮਾਂਡ ਹੈ ਜੀ। ਮਾਲਕ ਦਾ ਏਰੀਆ ਜਿਹੜਾ ਹੈਗਾ ਮੋਗਾ, ਇਹਨਾਂ ਨੂੰ ਸ਼ਹਿਰ ਲੱਗਦਾ ਤੇ ਹਿੰਮਤਪੁਰਾ ਇਹਨਾਂ ਦਾ ਪਿੰਡ ਹੈ। ਨਵੇਂ ਟਾਇਰਾਂ 'ਚ ਜਿਹੜੀ ਗੱਡੀ ਹੈ ਜੀ, ਜਿਹੜੇ ਮਾਲਕ ਨੇ ਤੇ ਬਾਹਰ ਗਏ ਹੋਏ ਨੇ ਜੀ ਜਵਾਕ, ਇਹਨਾਂ ਦੇ ਜਿਹੜੇ ਬੱਚੇ ਨੇ ਮਾਲਕ ਦੇ ਬਾਹਰ ਗਏ ਹੋਏ ਆ, ਉਹਨਾਂ ਨੇ ਗੱਡੀ ਇੱਥੇ ਆ ਕੇ ਲੈਤੀ ਸੀਗੀ ਜਦੋਂ ਆਏ ਸੀਗੇ ਇੱਥੇ ਤੇ ਘੁੰਮਣ ਫਿਰਨ ਵਾਸਤੇ। ਉਹ ਤੋਂ ਬਾਅਦ ਆਪ ਤਾਂ ਬਾਹਰ ਭੱਗ ਗਏ ਤੇ ਗੱਡੀ ਐਵੇਂ ਹੀ ਖੜੀ ਆ, ਕੋਈ ਨਹੀਂ ਚਲਾਉਂਦਾ। ਤੇ ਕਿਸੇ ਨੇ ਲੈਣੀ ਹੈ ਤਾਂ ਮਾਲਕ ਕਹਿੰਦੇ ਆ ਵੀ ਮਹਿੰਗੀ ਸਸਤੀ ਅਸੀਂ ਦੇ ਦਾਂਗੇ। ਕਿਸੇ ਨੂੰ ਪਸੰਦ ਆਉਂਦੀ ਹੈ, ਕੋਈ ਦੇਖਣ ਦਾ ਚਾਹਵਾਨ ਹੈ ਤਾਂ ਜਾ ਕੇ ਦੇਖ ਲਿਓ, ਰੇਟ ਹੋ ਜਾਊਗਾ। ਮਾਲਕ ਨਾਲ ਗੱਲ ਕਰਨੀ ਹੈ ਤਾਂ ਮਾਲਕ ਨਾਲ ਗੱਲ ਵੀ ਕਰ ਲਿਓ। ਨੰਬਰ ਹੈ 97292 ਤੇ 82586। ਹੁਣ ਆਪਾਂ ਇੱਕ ਤੁਹਾਡੇ ਖਾਤਰ alto LX ਗੱਡੀ ਲੈ ਕੇ ਪਹੁੰਚੇ ਹਾਂ ਜੀ। 2005 ਮਾਡਲ ਗੱਡੀ ਹੈ ਤੇ 50-51 ਹਜ਼ਾਰ ਰੁਪਇਆ ਇਹਨਾਂ ਨੇ ਡਿਮਾਂਡ ਆਪਣੇ ਕੋਲੇ ਲਾ ਕੇ ਭੇਜੀ ਆ। ਮੌਕੇ ਤੇ ਰੇਟ ਹੋ ਜਾਊਗਾ, ਮਾਲਕ ਕਹਿੰਦੇ ਆ ਵੀ ਰੇਟ ਕਰ ਲਾਂਗੇ ਉੱਪਰ ਥੱਲੇ। ਬਾਕੀ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ 92063 ਤੇ 22224, ਗੱਲਬਾਤ ਆਪੇ ਕਰ ਲਿਓ। ਤੇ ਮਸ਼ੀਨਰੀਆਂ ਦੀ ਆਪਾਂ ਪੂਰੀ ਗੱਲ ਕਰ ਲਈ ਜੀ। ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਵਧੀਆ ਲੱਗੀ ਵੀਡੀਓ ਲਾਈਕ ਸ਼ੇਅਰ ਲਾਜ਼ਮੀ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਕਿਸੇ ਵੀ ਏਰੀਆ 'ਚ ਦੇਖ ਰਹੇ ਹੋ, ਤੁਹਾਡੇ ਕੋਲੇ ਕੋਈ ਮਸ਼ੀਨਰੀ ਹੈ, ਭੇਜੋ ਆਪਣੇ ਕੋਲੇ, ਜਲਦੀ ਤੋਂ ਜਲਦੀ ਐਡ ਆਪਾਂ ਲਗਾ ਦੇਵਾਂਗੇ ਜੀ।